ਘਰ ਦੇ ਵਿੱਚ ਸਰੋਵਰ ਬਣਿਆ ਹੋਇਆ, ਜੋ ਬੱਚਿਆਂ ਨੂੰ ਸੋਕਾ ਪੈ ਜਾਂਦਾ ਤਾਂ ਉਹਨਾਂ ਨੂੰ ਇਸ ਤਲਾਅ ਦੇ ਵਿੱਚ ਇਸ਼ਨਾਨ ਕਰਕੇ ਉਹ ਬੱਚੇ ਤੰਦਰੁਸਤ ਹੋ ਜਾਂਦੇ ਨੇ, ਦੁੱਖ ਮੁਕਤ ਹੋ ਜਾਂਦੇ ਨੇ।
ਇਹ ਇਤਿਹਾਸ ਜੀ ਕਹਿੰਦੇ ਵੀ ਜਦੋਂ ਕੌਰਵ ਪਾਂਡਵ ਉਹਨਾਂ ਨੂੰ ਬਨਵਾਸ ਹੋਇਆ, ਉਹ ਕੁਝ ਸਮਾਂ ਇੱਥੇ ਰਹੇ। ਸੈਨ ਸੀ, ਉਹ ਇੱਥੇ ਆਪਣਾ ਅਖਾੜਾ ਪੱਟ ਕੇ ਜ਼ੋਰ ਅਜਮਾਈ ਕਰਿਆ ਕਰਦੇ ਸਨ, ਜੋ ਜਿਸ ਤਰ੍ਹਾਂ ਭਲਵਾਨ ਘੁਲਦੇ ਨੇ ਉਸ ਤਰ੍ਹਾਂ ਘੁਲਿਆ ਕਰਦੇ ਸਨ।
ਠੀਕ ਹੈ, ਠੀਕ ਹੈ ਜੀ।
ਫਿਰ ਉਸ ਅਖਾੜੇ ਪੱਟੇ ਤੋਂ ਇਸ ਨਗਰ ਦਾ ਨਾਮ ਅਖਾੜਾ ਪੈ ਗਿਆ। ਇਸ ਅਖਾੜੇ ਨਗਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਰਨ ਪਾਏ। ਅਸਥਾਨ ਨੂੰ ਪ੍ਰਗਟ ਕੀਤਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ 11ਵੀਂ ਅੰਸ਼ ਸ੍ਰੀ ਹਜੂਰ ਬਾਬਾ ਸਾਹਿਬ ਸਿੰਘ ਬੇਦੀ ਊਨਾ ਸਾਹਿਬ ਵਾਲਿਆਂ ਨੇ। ਬਜ਼ੁਰਗ ਬੀਬੀ ਸੀ, ਉਹਦਾ ਬੱਚਾ ਸੀ ਤੇ ਉਹ ਬੱਚੇ ਸੋਕੜੇ ਨਾਲ ਪੀੜਤ ਸੀ। ਫਿਰ ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕੀਤੀ। ਬਾਬਾ ਜੀ ਨੇ ਕਿਹਾ ਵੀ ਇਸ ਢਾਬ ਦੇ ਵਿੱਚ ਇਸ਼ਨਾਨ ਕਰਾਓ, ਇੱਥੇ ਮਹਾਰਾਜ ਦੇ ਚਰਨ ਪਏ ਹੋਏ ਨੇ, ਬਹੁਤ ਪਵਿੱਤਰ ਢਾਬ ਆ। ਕਿ ਇਸ ਮਹਾਨ ਧਰਤੀ ਦੇ ਉੱਤੇ ਚੇਤ 14 ਦੀ ਮੱਸਿਆ ਨੂੰ ਸਾਲਾਨਾ ਜੋੜ ਮੇਲਾ ਲੱਗਦਾ ਹੈ। ਅੱਜ ਤੱਕ ਵੀ ਸੰਗਤ ਆਪਣੇ ਬੱਚਿਆਂ ਨੂੰ, ਸੋਕੜੇ ਵਾਲੇ ਬੱਚਿਆਂ ਨੂੰ ਇਸ਼ਨਾਨ ਕਰਾਉਂਦੀਆਂ ਨੇ, ਉਹ ਬੱਚੇ ਤੰਦਰੁਸਤ ਹੋ ਜਾਂਦੇ ਹਨ। ਐਤਵਾਰ ਤੇ ਹਰ ਮੱਸਿਆ ਇੱਥੇ ਭਾਰੀ ਦੀਵਾਨ ਭਰਦੇ ਨੇਗੇ, ਸੰਗਤਾਂ ਹਾਜ਼ਰੀ ਭਰਦੀਆਂ ਨੇਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੌਜੂਦ ਹਾਂ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਅਖਾੜਾ, ਜ਼ਿਲ੍ਹਾ ਲੁਧਿਆਣਾ। ਇਹ ਉਹ ਸਥਾਨ ਵੀ ਆ ਜਿੱਥੇ ਬਾਬਾ ਸਾਹਿਬ ਸਿੰਘ ਬੇਦੀ ਜੀ ਨੇ ਤਪ ਸਥਾਨ ਵੀ ਆ ਉਹਨਾਂ ਦਾ। ਤਾਂ ਇਸ ਸਥਾਨ ਦੀ ਇੱਕ ਹੋਰ ਵਿਲੱਖਣ ਇਤਿਹਾਸਕ ਇਹ ਵੀ ਹੈ ਕਿ ਜੋ ਗੁਰੂ ਘਰ ਦੇ ਵਿੱਚ ਸਰੋਵਰ ਬਣਿਆ ਹੋਇਆ, ਜੋ ਬੱਚਿਆਂ ਨੂੰ ਸੋਕਾ ਪੈ ਜਾਂਦਾ ਤਾਂ ਉਹਨਾਂ ਨੂੰ ਇਸ ਤਲਾਅ ਦੇ ਵਿੱਚ ਇਸ਼ਨਾਨ ਕਰਕੇ ਉਹ ਬੱਚੇ ਤੰਦਰੁਸਤ ਹੋ ਜਾਂਦੇ ਨੇ, ਦੁੱਖ ਮੁਕਤ ਹੋ ਜਾਂਦੇ ਨੇ। ਆਓ ਜਾਣਦੇ ਹਾਂ ਇਸ ਗੁਰੂ ਘਰ ਦਾ ਇਤਿਹਾਸ ਗੁਰੂ ਘਰ ਦੇ ਵਜ਼ੀਰ ਬਾਬਾ ਜਰਨੈਲ ਸਿੰਘ ਜੀ ਕੋਲੋਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਗੁਰੂ ਘਰ ਦਾ ਇਤਿਹਾਸ ਸਾਡੀਆਂ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਜਾਣੂ ਕਰਵਾਓ ਬਾਬਾ ਜੀ।
ਇਹ ਇਤਿਹਾਸ ਜੀ ਕਹਿੰਦੇ ਵੀ ਜਦੋਂ ਕੌਰਵ ਪਾਂਡਵ ਉਹਨਾਂ ਨੂੰ ਬਨਵਾਸ ਹੋਇਆ, ਉਹ ਕੁਝ ਸਮਾਂ ਇੱਥੇ ਰਹੇ।
ਹਾਂਜੀ।
ਰਹਿਣ ਤੋਂ ਬਾਅਦ ਜੋ ਭੀਮ ਸੈਨ ਸੀ, ਉਹ ਇੱਥੇ ਆਪਣਾ ਅਖਾੜਾ ਪੱਟ ਕੇ ਜ਼ੋਰ ਅਜਮਾਈ ਕਰਿਆ ਕਰਦੇ ਸਨ, ਜ਼ੋਰ ਜਿਸ ਤਰ੍ਹਾਂ ਭਲਵਾਨ ਘੁਲਦੇ ਨੇ ਉਸ ਤਰ੍ਹਾਂ ਘੁਲਿਆ ਕਰਦੇ ਸਨ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਸ ਅਖਾੜੇ ਪੱਟੇ ਤੋਂ ਇਸ ਨਗਰ ਦਾ ਨਾਮ ਅਖਾੜਾ ਪੈ ਗਿਆ।
ਠੀਕ ਹੈ ਜੀ।
ਹਾਂਜੀ, ਭੀਮ ਸੈਨ ਉਹਨਾਂ ਤੋਂ ਹੀ ਅਖਾੜੇ ਤੋਂ ਅਖਾੜਾ ਨਗਰ ਪੈ ਗਿਆ। ਇਸ ਅਖਾੜੇ ਨਗਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਰਨ ਪਾਏ। ਜਦੋਂ ਮਹਾਰਾਜ ਲੰਮੇ ਜੱਟਪੁਰੀ ਦੀ ਧਰਤੀ 'ਤੇ ਰਹੇ, ਮਹਾਰਾਜ 20 21 ਦਿਨ ਰਹੇ। ਉਸ ਸਮੇਂ ਦੇ ਵਿੱਚ ਦੱਸਦੇ ਨੇ ਵੀ ਸਾਡੇ ਜਿਹੜੇ ਪੁਰਾਣੇ ਮਹੰਤ ਉਹਨਾਂ ਤੋਂ ਅਸੀਂ ਪੜ੍ਹਿਆ ਸੁਣਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਰਨ ਪਾਏ। ਫਿਰ ਇਸ ਅਸਥਾਨ ਨੂੰ ਪ੍ਰਗਟ ਕੀਤਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ 11ਵੀਂ ਅੰਸ਼ ਸ੍ਰੀ ਹਜੂਰ ਬਾਬਾ ਸਾਹਿਬ ਸਿੰਘ ਬੇਦੀ ਊਨਾ ਸਾਹਿਬ ਵਾਲਿਆਂ ਨੇ।
ਠੀਕ ਹੈ ਜੀ।
ਉਹ ਇੱਥੇ 6 ਮਹੀਨੇ ਰਹੇ, ਉਹਨਾਂ ਨੇ ਇੱਥੇ ਜਪ ਤਪ ਕੀਤਾ ਅਤੇ ਉਸ ਸਮੇਂ ਦੇ ਵਿੱਚ ਇੱਕ ਬੀਬੀ ਦੀ, ਬਜ਼ੁਰਗ ਬੀਬੀ ਸੀ, ਉਹਦਾ ਬੱਚਾ ਸੀ ਅਤੇ ਉਹ ਬੱਚੇ ਸੋਕੜੇ ਨਾਲ ਪੀੜਤ ਸੀ। ਫਿਰ ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕੀਤੀ। ਬਾਬਾ ਜੀ ਨੇ ਕਿਹਾ ਵੀ ਇਸ ਢਾਬ ਦੇ ਵਿੱਚ ਇਸ਼ਨਾਨ ਕਰਾਓ, ਇੱਥੇ ਮਹਾਰਾਜ ਦੇ ਚਰਨ ਪਏ ਹੋਏ ਨੇ, ਬਹੁਤ ਪਵਿੱਤਰ ਢਾਬ ਆ। ਦੱਸਦੇ ਵੀ ਢਾਬ ਦੇ ਵਿੱਚ ਇਸ ਸਥਾਨ ਦੇ ਉੱਤੇ, ਇਹ ਢਾਬ ਕਾਫੀ ਲੰਮੀ ਚੌੜੀ ਆ ਜੀ, ਕਾਫੀ ਜਗ੍ਹਾ ਇਹਦਾ ਏਰੀਆ, ਅਤੇ ਕਈ ਜਪੀ ਤਪੀ ਵੀ ਇੱਥੇ ਜਪ ਤਪ ਕਰਦੇ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਸ ਢਾਬ ਦੇ ਵਿੱਚ ਫਿਰ ਜੀ ਇਸ਼ਨਾਨ ਕਰਾਇਆ ਗਿਆ, ਬੱਚਾ ਤੰਦਰੁਸਤ ਹੋ ਗਿਆ। ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਸੂਕੇ ਹਰੇ ਕੀਏ ਖਿਨ ਮਾਹੇ, ਇਸ ਤਰ੍ਹਾਂ ਬਚਨ ਕੀਤੇ ਅਤੇ ਅੱਜ ਤੱਕ ਵੀ ਸੰਗਤ ਆਪਣੇ ਬੱਚਿਆਂ ਨੂੰ, ਸੋਕੜੇ ਵਾਲੇ ਬੱਚਿਆਂ ਨੂੰ ਇਸ਼ਨਾਨ ਕਰਾਉਂਦੀਆਂ ਨੇ, ਉਹ ਬੱਚੇ ਤੰਦਰੁਸਤ ਹੋ ਜਾਂਦੇ ਹਨ।
ਹਾਂਜੀ। ਬਾਬਾ ਜੀ, ਇਸ ਗੁਰੂ ਘਰ ਦੇ ਵਿੱਚ ਕੋਈ ਜਿਹੜਾ ਸਿੱਖ ਇਤਿਹਾਸ ਨਾਲ ਸੰਬੰਧਿਤ ਨੇ ਜਿਹੜੇ ਦਿਨ ਨੇ, ਇਤਿਹਾਸਕ ਦਿਨ, ਉਹ ਵੀ ਇੱਥੇ ਮਨਾਏ ਜਾਂਦੇ ਨੇ ਜੀ?
ਹਾਂਜੀ, ਤਕਰੀਬਨ ਕਾਫੀ ਮਨਾਏ ਜਾਂਦੇ ਨੇਗੇ। ਜਿਸ ਤਰ੍ਹਾਂ ਹਰ ਐਤਵਾਰ ਅਤੇ ਹਰ ਮੱਸਿਆ ਇੱਥੇ ਭਾਰੀ ਦੀਵਾਨ ਭਰਦੇ ਨੇਗੇ, ਸੰਗਤਾਂ ਹਾਜ਼ਰੀ ਭਰਦੀਆਂ ਨੇਗੀਆਂ।
ਤਾਂ ਜਿੰਨੇ ਵੀ ਬੱਚਿਆਂ ਨੂੰ ਸੋਕਾ ਪੈਂਦਾ, ਉਹ ਦੂਰ ਦੁਰਾਡੇ ਤੋਂ ਆ ਕੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਨੇ ਤਾਂ ਉਹਨਾਂ ਦਾ ਦੁੱਖ ਮੁਕਤ ਹੋ ਜਾਂਦੇ ਨੇ।
ਹਾਂਜੀ, ਸਤਿਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਤਿਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ।
ਇਤਿਹਾਸ ਮੁਤਾਬਕ ਵੀ ਇੱਕ ਬੀਬੀ ਦਾ ਵੀ ਜ਼ਿਕਰ ਆਉਂਦਾ ਵਾ, ਸੇਵੀ ਜੀ ਦਾ। ਉਹ 10ਵੇਂ ਪਾਤਸ਼ਾਹ ਨੂੰ ਉਹਨਾਂ ਨੇ ਸੇਵਾ ਕੀਤੀ ਆ, ਤਾਂ 10ਵੇਂ ਪਾਤਸ਼ਾਹ ਨੇ ਉਹਨਾਂ ਨੂੰ ਵੀ ਕੋਈ ਵਰ ਦਿੱਤਾ ਇਸ ਜਗ੍ਹਾ ਦੇ ਉੱਤੇ ਜੀ?
ਹਾਂਜੀ, ਉਹਨਾਂ ਨੇ ਪ੍ਰਸੰਨ ਹੋ ਕਰਕੇ ਮਾਤਾ ਜੀ ਨੇ ਦੁੱਧ ਛਕਾਇਆ ਸੀ ਅਤੇ ਮਹਾਰਾਜ ਨੇ ਪ੍ਰਸੰਨ ਹੋ ਕਰਕੇ ਫਿਰ ਉਹਨੂੰ ਵਰ ਦਿੱਤਾ ਸੀ ਵੀ ਤੁਹਾਡੇ ਨਗਰ ਦੇ ਵਿੱਚ, ਤੁਹਾਡੀ ਕੁੱਲ ਦੇ ਵਿੱਚ ਮਹਾਨ ਯੋਧਾ ਗਿਆਨਵਾਨ ਪੈਦਾ ਹੋਵੇਗਾ, ਜੋ ਪੂਰਾ ਗੁਰਸਿੱਖ ਹੋਵੇਗਾ ਜੀ।
ਹਾਂਜੀ।
ਉਹ ਫਿਰ ਅਨੁਸਾਰ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖਾਂ ਦਾ ਜਨਮ ਹੋਇਆ ਜੀ। ਅਸੀਂ ਸੰਗਤਾਂ ਨੂੰ ਇੱਕ ਹੋਰ ਦੱਸਣਾ ਚਾਹਾਂਗੇ ਕਿ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਇੱਥੇ ਬਹੁਤ ਹੀ ਜ਼ਿਆਦਾ ਆਇਆ ਕਰਦੇ ਸਨ, ਕਿਉਂਕਿ ਉਹ ਕਿਹਾ ਕਰਦੇ ਸਨ ਇਹ ਸਾਡੇ ਬਾਪੂ ਦਾ ਨਗਰ ਆ। ਸੰਤ ਗੁਰਬਚਨ ਸਿੰਘ ਜੀ ਨੂੰ ਉਹ ਆਪਣਾ ਪਿਤਾ ਜੀ ਬਾਪੂ ਜੀ ਕਿਹਾ ਕਰਦੇ ਸਨ।
ਬਾਪੂ ਗੁਰਬਚਨ ਸਿੰਘ ਜੀ ਵੀ ਇਸੇ ਪਿੰਡ ਦੇ ਜੰਮਪਲ ਸੀਗੇ ਜੀ?
ਹਾਂਜੀ, ਉਹ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਵਿੱਦਿਆ ਮਾਰਟੰਡ ਇਸੇ ਹੀ ਨਗਰ ਦੇ ਜੰਪਲ ਸਨ, ਦਮਦਮੀ ਟਕਸਾਲ ਦੇ 12ਵੇਂ ਮੁਖੀ ਸਨ।
ਠੀਕ ਹੈ, ਦਮਦਮੀ ਟਕਸਾਲ ਦੇ 12ਵੇਂ ਮੁਖੀ। ਠੀਕ ਹੈ ਜੀ।
ਤੇ ਉਸ ਸਮੇਂ ਦੇ ਵਿੱਚ ਮਹਾਂਪੁਰਖਾਂ ਨੇ ਇੱਥੇ ਇਕੋਤਰੀ ਕੀਤੀ, ਕਾਫੀ ਮੀਂਹ ਆ ਗਿਆ ਜੀ।
ਹਾਂਜੀ।
ਮੀਂਹ ਆਉਣ ਤੋਂ ਬਾਅਦ ਫਿਰ ਮਹਾਂਪੁਰਖਾਂ ਨੇ ਕਿਹਾ ਵੀ ਇੱਥੇ ਹੋਰ ਸਥਾਨ ਨੂੰ ਵਧਾਓ। ਉਹਨਾਂ ਨੇ ਉਸ ਸਮੇਂ 51,000 ਰੁਪਈਆ ਨਗਦ ਮਾਇਆ ਦੇ ਕਰਕੇ ਇਸ ਦਾ ਨੀਂਹ ਪੱਥਰ ਰੱਖਿਆ ਜੀ।
ਜਿਹੜਾ ਸੁੰਦਰ ਇਮਾਰਤ ਗੁਰੂ ਘਰ ਦੀ ਦਿਖਦੀ ਆ, ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਇਮਾਰਤ ਦਾ ਨੀਂਹ ਪੱਥਰ ਰੱਖਿਆ ਜੀ।
ਹਾਂਜੀ, ਉਹਨਾਂ ਵੱਲੋਂ ਸਾਰੀ ਇਮਾਰਤ ਦਾ ਨਹੀਂ ਕਹਿੰਦੇ ਜੀ, ਜਿਹੜਾ ਆਪਣਾ ਮੂਹਰਲਾ ਦੀਵਾਨ ਹਾਲ ਉਸ ਦਾ ਜੀ,
ਹਾਂਜੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ।
ਉਸ ਤੋਂ ਅਗਲੇ ਪਾਸੇ ਜੀ। ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਮਹਾਨ ਧਰਤੀ ਦੇ ਉੱਤੇ ਚੇਤ 14 ਦੀ ਮੱਸਿਆ ਨੂੰ ਸਾਲਾਨਾ ਜੋੜ ਮੇਲਾ ਲੱਗਦਾ ਹੈ। ਜਿਵੇਂ ਮੈਂ ਦੱਸਿਆ ਹੀ, ਭੀਮ ਸੈਨ ਹੁਣੀ ਉੱਥੇ ਆ ਕੇ ਯੁੱਧ ਕਰਿਆ ਕਰਦੇ ਸਨ, ਕੁਸ਼ਤੀ ਦੰਗਲ ਕਰਿਆ ਕਰਦੇ ਸਨ। ਉਸ ਤਰ੍ਹਾਂ ਭਲਵਾਨਾਂ ਦੇ ਘੋਲ ਕਰਵਾਏ ਜਾਂਦੇ ਆ ਨਗਰ ਪੰਚਾਇਤ ਵੱਲੋਂ। ਇਸ ਵਾਰ ਵੀ ਬਹੁਤ ਵੱਡੇ ਪੱਧਰ 'ਤੇ ਇਨਾਮੀ ਪਹਿਲਵਾਨਾਂ ਦੇ ਘੋਲ ਕਰਵਾਏ ਜਾਣਗੇ। 7 ਅਤੇ 8 ਅਪ੍ਰੈਲ ਨੂੰ ਇਹ ਸਾਲਾਨਾ ਜੋੜ ਮੇਲਾ ਆ ਰਿਹਾ ਹੈ ਜੀ।
ਠੀਕ, ਬਹੁਤ ਧੰਨਵਾਦ। ਅੱਜ ਤੁਸੀਂ ਅਖਾੜਾ ਪਿੰਡ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਤਪ ਸਥਾਨ ਬਾਬਾ ਸਾਹਿਬ ਸਿੰਘ ਬੇਦੀ ਜੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵੀ ਚਰਨ ਛੋਹ ਪ੍ਰਾਪਤ ਧਰਤੀ ਕਹਿ ਸਕਦੇ ਹਾਂ। ਬਾਬਾ ਗੁਰਬਚਨ ਸਿੰਘ ਜੀ ਜਿਹੜੇ ਦਮਦਮੀ ਟਕਸਾਲ ਦੇ 12ਵੇਂ ਮੁਖੀ ਸੀ, ਉਹਨਾਂ ਦਾ ਵੀ ਜਨਮ ਸਥਾਨ ਹੈ। ਤਾਂ ਇਸ ਗੁਰੂ ਘਰ ਦੇ ਵਿੱਚ ਸੰਗਤਾਂ ਵੱਲੋਂ, ਗੁਰੂ ਘਰ ਦੇ ਵਜ਼ੀਰ ਵੱਲੋਂ, ਸਿੰਘ ਸਾਹਿਬ ਵੱਲੋਂ ਦੱਸਿਆ ਗਿਆ ਕਿ ਜਿਹੜੇ ਬੱਚਿਆਂ ਨੂੰ ਛੋਟੀ ਉਮਰ ਦੇ ਵਿੱਚ ਸੋਕਾ ਪੈ ਜਾਂਦਾ ਜੰਮਦੇ ਸਮੇਂ, ਤਾਂ ਉਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਇਸ਼ਨਾਨ ਕਰਵਾਇਆ ਜਾਂਦਾ ਅਤੇ ਉਹਨਾਂ ਨੂੰ ਜੋ ਵੀ ਬਿਮਾਰੀ ਆ ਉਹ ਤੋਂ ਮੁਕਤ ਕਰਵਾਇਆ ਜਾਂਦਾ। ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਆ ਸੰਗਤ। ਦੂਰ ਦੁਰਾਡੇ ਤੋਂ ਆ ਕੇ ਸੰਗਤਾਂ ਇਸ ਗੁਰੂ ਘਰ ਦੇ ਨਾਲ ਆਪਣਾ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਤਾਂ ਉੱਥੇ ਹੀ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ ਅਤੇ ਹਰ ਐਤਵਾਰ ਅਤੇ ਮੱਸਿਆ ਦਾ ਦਿਹਾੜਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਅਤੇ ਆਪਣੀ ਗੱਲ ਮੈਂ ਇੱਥੇ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੁਜਾਪੁਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।